ਮੈਂ ਕਿਹਾ ਵੀਡੀਓ ਬਣਾਉਣੀ ਹੈ, ਚੱਕੀ ਬੰਦ ਕਰ ਦੇ, ਕਹਿੰਦਾ ਵੀ 3-4 ਕਿਲੋ ਉੱਡ ਜੂ, ਆਪਾਂ ਨੁਕਸਾਨ ਨਹੀਂ ਕਰਨਾ।
ਲਵਾਂਗੇ। ਹਾਂਜੀ, ਨਹੀਂ।
ਹੜਾਂ 'ਚ ਆਟਾ ਚੱਕੀ ਵੀ ਸੇਵਾ ਕਰਨ ਲੱਗ ਗਈ। ਦੇਖੋ ਬੰਦੇ ਤਾਂ ਸੇਵਾ ਕਰਦੇ ਹੀ ਕਰਦੇ ਨੇ, ਮੈਂ ਮੇਰੇ ਪਿੰਡ 'ਚ ਹੀ ਖੜਾ, ਮੈਨੂੰ ਐ ਯਾਰ ਤੁਹਾਡੇ ਤੱਕ ਚੰਗੀ ਵੀਡੀਓ ਪਹੁੰਚਣੀ ਚਾਹੀਦੀ। ਜਿਹੜੇ ਜਿਹੜੇ ਬੰਦੇ ਦਿਲੋਂ ਯੋਗਦਾਨ ਪਾ ਰਹੇ ਨੇ, ਆਪਾਂ ਆਟਾ ਚੱਕੀ ਵਾਲੇ ਪਾਰਟਨਰ ਨੂੰ ਹੀ ਬੁਲਾ ਲੈਣਾ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਮੈਂ ਕਿਹਾ ਬੰਦੇ ਤਾਂ ਸੇਵਾ ਕਰੀ ਜਾਂਦੇ ਨੇ, ਆਟਾ ਚੱਕੀ ਵੀ ਸੇਵਾ ਕਰਨ ਲੱਗ ਗਈ ਨਾ।
ਬਸ ਜੀ ਵਧੀਆ ਵਧੀਆ। ਅੱਜ ਜੀ ਅੱਜ ਜਿਹੜਾ ਵੀ ਪਿੰਡ ਦੇ ਵਿੱਚੋਂ ਦਾਣਾ ਆ ਰਿਹਾ, ਦਾਣਾ ਤੇ ਹਾਂ ਆਟਾ ਬਣਾਉਣਾ ਜੀ ਉਹ ਫ੍ਰੀ ਆ, ਸਲਾਈ ਫ੍ਰੀ ਆ ਗਈ ਤੇ ਦਾਣਾ ਵੀ ਪਿਹਾਉਣਾ ਜੀ ਨੇ ਉਹ ਵੀ ਅੱਜ ਜੀ ਫ੍ਰੀ ਆ।
ਹਾਂ, ਆਟਾ ਬਣਾਉਣਾ ਜਿਹੜਾ, ਹਾਂ ਆਹ ਥੈਲੇ ਵੀ ਫ੍ਰੀ ਨੇ।
ਬਿਲਕੁਲ ਜੀ, ਸਾਰਾ ਕੁਝ ਅੱਜ ਫ੍ਰੀ ਆ।
ਨਹੀਂ ਇਹ ਚੱਕੀ ਦੇ ਪਿੰਡ ਦਾ ਕੰਮ ਨਹੀਂ ਆਉਂਦਾ, ਪਿੰਡ ਦਾ ਕੰਮ ਪਿਆ ਹੁੰਦਾ।
ਪਿੰਡ ਦਾ ਕੰਮ ਜੀ ਸਾਈਡ ਤੇ ਕੀਤਾ ਅੱਜ, ਬਸ ਇਹ ਫ੍ਰੀ ਵਾਲਾ ਲੰਗਰ ਆ ਜਿਹੜਾ ਜੀ ਇਹ ਚੱਲ ਰਿਹਾ।
ਹਾਂ, Harigarh ਚੋਂ ਜਿੰਨਾ ਵੀ ਆਟਾ ਆਈ ਜਾਂਦਾ ਸਾਡੇ ਪਿੰਡ ਚੋਂ, ਇਹ ਚੱਕੀ ਵਾਲਾ ਬਾਈ ਕਹਿੰਦਾ ਮੈਂ ਫ੍ਰੀ ਵੇਚੂ, ਇਹ ਵੀ ਬਾਈ ਨਾਲ ਹੀ ਹੁੰਦਾ ਬਾਈ, ਜਮਾ ਫ੍ਰੀ, ਕੋਈ ਪੈਸਾ ਪੂਸਾ ਨਹੀਂ।
ਬਿਲਕੁਲ ਜੀ ਬਿਲਕੁਲ।
ਇਹ ਤਾਂ ਫਿਰ ਘਰੇ ਬਹਿ ਕੇ ਸੇਵਾ ਹੋ ਗਈ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਲੈ ਸਾਡੇ ਪਿੰਡ ਦੇ ਨੌਜਵਾਨ ਲੱਗੇ ਪਏ ਨੇ। ਪਹਿਲੀ ਗੱਲ ਤੁਹਾਨੂੰ ਮੈਂ ਦੱਸਦੀ ਆ ਆਟਾ ਪਿਹਾਉਣ ਦੀ। ਕੀ ਹਾਲ ਨੇ ਬਾਈ? ਸੇਵਾ ਚੱਲ ਰਹੀ ਹੈ ਨਾ, ਕੰਮ ਤਾਂ ਨਹੀਂ ਰੁਕ ਗਿਆ ਕਿਤੇ?
ਵਧੀਆ ਬਈ। ਹਾਂ ਬਈ। ਨਾ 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 ਬਈ।
ਇਹ ਕਿੰਨੇ ਕਿੰਨੇ ਕਿਲੋ ਥੈਲੇ ਬਣਾ ਰਹੇ ਹੋ ਆਟਾ?
ਇਹ 10 ਕਿਲੋ ਦੀ ਬਣਾਈ ਆ ਬਈ ਥੈਲੀ। ਹਾਂ, ਜਮਾ ਤਾਜ਼ਾ ਪਿਹਾ ਕੇ ਜਮਾ ਇਹਨੇ ਬਾਈ ਨੇ ਫ੍ਰੀ ਸੇਵਾ ਕਰੀ ਆ ਜਮਾ, ਨਾਲੇ ਥੈਲੀਆਂ ਫ੍ਰੀ, ਸੀਲਿੰਗ ਫ੍ਰੀ, ਸਾਰਾ ਆਟਾ ਉਟਾ ਕਰਨ ਦੀ ਜਮਾ ਫ੍ਰੀ ਕਰਿਆ ਨੇ ਬਾਈ ਨੇ।
ਜਮਾ ਸੁੱਕਾ। ਹਾਂ, ਹੋਰ ਕੀ ਕੀ ਲੈ ਕੇ ਜਾਵਾਂਗੇ ਆਪਾਂ?
ਹੋਰ ਬਾਈ ਆਪਣੇ ਕੋਲ ਖੰਡ, ਚੌਲ, ਰਾਸ਼ਨ ਸਾਰਾ, ਦਾਲਾਂ ਪਾਣੀ ਸਾਰਾ, ਤੇਲ ਤੂਲ ਸਾਰਾ ਫੁੱਲ ਆ ਸਮਾਨ।
ਦਾਲਾਂ। ਲੈ ਵੀ ਮਿੱਤਰੋ, ਕੁੱਲੀ ਜੁੱਲੀ ਗੁੱਲੀ ਤਿੰਨ ਲੋੜਾਂ ਨੇ, ਤੇ ਹੁਣ ਗੁੱਲੀ ਦਾ ਪ੍ਰਬੰਧ। ਰਾਵੇਂ ਕੀ ਹਾਲ ਨੇ ਬਾਈ?
ਵਧੀਆ ਬਾਈ ਵਧੀਆ, ਤੂੰ ਦੱਸ।
ਬਾਈ ਮੰਨ ਲਾ ਰਾਸ਼ਨ ਤਾਂ ਬਹੁਤ ਪਹੁੰਚ ਰਿਹਾ, ਤੂੰ ਕੀ ਕਹਿਣਾ ਚਾਹਣਾ?
ਰਾਸ਼ਨ ਦਾ ਬਈ ਐਂ ਆ, ਰਾਸ਼ਨ ਦਾ ਬਹੁਤ ਲੋਕ ਭੇਜ ਰਹੇ ਨੇ ਵੀ ਲੈ ਕੇ ਕਿੱਥੇ ਜਾਣਾ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ।
ਹਾਂ ਹਾਂ, ਵੀ ਮਤਲਬ ਕਈ ਥਾਵੇਂ ਵੱਧ ਲੈ ਰਿਹਾ।
ਵੱਧ ਲੈ ਰਿਹਾ, ਨਜਾਇਜ਼ ਲੈ ਰਿਹਾ, ਵੀ ਲੋੜੋਂ ਵੱਧ ਲੈ ਰਿਹਾ, ਉਹਦੀ ਬਰਬਾਦੀ ਆ।
ਹਾਂ ਹਾਂ, ਠੀਕ ਆ। ਹਾਂ ਹਾਂ
ਅਸੀਂ ਅੱਜ ਵੀ ਗੱਡੀ ਭੇਜੀ ਹੋਈ ਆ, ਅਸੀਂ ਕੱਲ ਨੂੰ ਵੀ ਆਪ ਖੁਦ ਜਾਵਾਂ।
ਹਾਂ, ਰਾਸ਼ਨ ਦੀ ਗੱਡੀ ਭੇਜੀ ਵੀ ਆ ਚੈੱਕ ਕਰਨਾ ਵੀ ਜਿਹਦੇ ਕੋਲੇ ਰਾਸ਼ਨ ਗਿਆ ਨਹੀਂ ਹਾਲੇ ਤੱਕ, ਠੀਕ, ਜਿਹਦੇ ਕੋਲੇ ਵੱਧ ਲੱਗਾ ਉਹਦੇ ਤੱਕ ਆਪਾਂ ਨੂੰ ਕੋਈ ਸ਼ਿਕਵਾ ਨਹੀਂ।
ਨਹੀਂ ਆ ਬੰਦੇ ਭੇਜੇ ਹੋਏ ਨੇ ਇਕੱਲੇ ਚੈੱਕ ਕਰ, ਗਿਆ ਨਹੀਂ ਹਜੇ। ਹਾਂ, ਉਹਦਾ ਕੋਈ ਚਾਹੇ ਬਾਈ ਉੱਥੇ ਜਿੰਨਾ ਮਰਜ਼ੀ ਲਾਹੀ ਜਾਣਾ, ਆਪਾਂ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਤੁਸੀਂ ਨਾ ਲਾਹੋ।
ਹਾਂ ਹਾਂ ਹਾਂ
ਆਪਾਂ ਜਿੱਥੇ ਲੈ ਕੇ ਜਾਵਾਂਗੇ, ਆਪਾਂ ਉੱਥੇ ਚੰਗੀ ਤਰ੍ਹਾਂ ਪਹਿਲਾਂ ਜਾਂਚ ਕਰਾਂਗੇ ਵੀ ਫੁੱਲ ਜ਼ਰੂਰਤ ਆ,
ਹਾਂ ਹਾਂ, ਜਿੱਥੇ ਮਿੱਤਰੋ ਫੁੱਲ ਜ਼ਰੂਰਤ ਆ, ਜਿਹੜਾ ਵਿਚਾਰ ਭੁੱਖਾ ਨਾ ਕੋਈ ਰਹਿ ਜੇ।
ਭੁੱਖਾ ਨਾ ਕੋਈ ਰਹਿ ਜੇ।
ਲੈ ਵੀ ਇਹ ਮੇਰਾ ਭਰਾ ਹੀ ਆ ਆਰਾਮ ਨਾਲ, ਤੇ ਨਾਲ ਦੀ ਨਾਲ ਆਹ ਸੇਵਾ ਕਰੀ ਚੱਲੀ ਜਾਂਦੇ ਸੇਵਾ ਬਾਈ, ਸਾਰੇ ਬੰਦੇ ਸੇਵਾ ਤੇ ਲੱਗੇ ਪਏ ਨੇ। ਕੀ ਹਾਲ ਨੇ ਬਾਈ? ਤੂੰ ਵੀ ਬੋਲ ਪਾ, ਸੇਵਾ ਚੱਲੀ ਜਾਂਦੀ ਹੈ ਪੂਰੀ ਫੁੱਲ ਆਟੇ ਦੀ।
ਵਧੀਆ ਬਾਈ। ਹਾਂ ਬਾਈ, ਹਾਂ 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 ਬਾਈ।
ਕੀ ਮੰਨ ਲਾ ਕਹਿਣਾ ਚਾਹਣਾ ਵੀ ਜਿੱਥੇ ਨਹੀਂ ਪਹੁੰਚਿਆ
ਉੱਥੇ ਬਾਈ ਪਹੁੰਚਾਵਾਂਗੇ ਸਾਰੇ ਆਪਾਂ।
ਉੱਥੇ ਪਹੁੰਚਾਉਣਾ ਆਉਣਾ, ਚਾਹੇ 3 ਦਿਨ 4 ਦਿਨ ਲੱਗ ਜਾਣਾ।
ਹਾਂ ਬਾਈ।
ਕੀ ਹਾਲ ਆ? ਮਾੜਾ ਜਿਹਾ ਉੱਚੀ ਬੋਲੀ, ਪੂਰਾ ਗਰਮੀ ਗਰਮੀ ਹੋ ਰਿਹਾ।
ਹਾਂ ਬਾਈ। ਬਾਈ ਗਰਮੀ ਗਰਮੀ ਤਾਂ ਆਪਾਂ ਤਾਂ ਗਰਮੀ 'ਚ ਆ, ਪਰ ਉਹ ਲੋਕਾਂ ਦੇ ਘਰਾਂ 7-7 8-8 ਫੁੱਟ ਪਾਣੀ ਆ ਗਿਆ, ਉਹ ਕਿਵੇਂ ਜਿਉਂਦੇ ਹੋਣਗੇ?
ਹਾਂ ਹਾਂ, ਉਹ ਕਿਵੇਂ ਜਾਂਦੇ ਹੋਣਗੇ?
ਪਰ ਬਾਈ ਮੈਂ ਜਾਵਾਂਗੇ ਅਸੀਂ ਜ਼ਰੂਰ, ਅਸੀਂ ਹਜੇ ਨਹੀਂ ਜਾਂਦੇ।
ਹਾਂ, ਆਟਾ ਖਾਣੇ ਦਾਣੇ ਦਾ ਪ੍ਰਮਾਤਮਾ ਦਾ ਪ੍ਰਬੰਧ ਕਰਦਾ, ਪਰ ਪ੍ਰਮਾਤਮਾ ਨੇ ਜ਼ਿੰਮੇਵਾਰੀ ਲਾਤੀ
ਹਾਂ, ਜ਼ਿੰਮੇਵਾਰੀ ਲਾਤੀ ਬਾਈ, ਜ਼ਿੰਮੇਵਾਰੀ ਆਏ ਨਹੀਂ, ਅਸੀਂ ਨਾ ਜਾਵਾਂਗੇ ਜ਼ਰੂਰ, ਪਰ ਉਹ ਘਰਾਂ ਦੇ ਵਿੱਚ ਜਾਵਾਂਗੇ ਚੈੱਕ ਜਿੱਥੇ ਕੋਈ ਨਹੀਂ ਗਿਆ, ਉਹ ਘਰਾਂ ਦੇ ਪਹੁੰਚ ਕੇ ਆਪ ਜਾ ਕੇ ਉਹਨਾਂ ਨੂੰ ਦੇਵਾਂਗੇ।
ਜਿੱਥੇ ਕੋਈ ਨਹੀਂ ਗਿਆ। ਹਾਂ ਹਾਂ,
ਪਰ ਅੱਜ ਉਹ ਵਿੱਚ ਘਰ ਇਹੋ ਜਿਹੇ, ਇਹਨਾਂ ਕੋਲ ਇੱਕ ਵਾਰ ਵੀ ਲੰਗਰ ਨਹੀਂ ਗਿਆ।
ਇੱਕ ਵਾਰ ਵੀ ਨਹੀਂ ਗਿਆ। ਲੈ ਵੀ 3-4 ਦਿਨ ਲੱਗ ਜਾਣ ਚਾਹੇ ਪੜਤਾਲ ਕਰਨ ਤੇ ਬਈ ਆਈ ਨਾਲ ਹੁੰਦੇ।
ਬਾਈ ਮੰਨ ਲਾ ਕਿੰਨੇ ਕੁ ਦਿਨਾਂ ਦੀ ਸੇਵਾ ਚੱਲ ਰਹੀ ਹੈ ਆਪਣੀ ਇਕੱਠੇ ਕਰਨ ਦੀ?
ਇਹ ਜੀ 5 ਦਿਨ ਹੋ ਗਏ ਜੀ ਦੱਸੇ ਹੋਏ, ਤੇ ਸਮਾਨ ਇਕੱਠਾ ਹੋਈ ਜਾਂਦਾ ਤੇ ਅਸੀਂ ਇਹਨਾਂ ਨੂੰ ਇੱਕ ਸਾਈਡ ਤੇ ਰੱਖੀ ਜਾਂਦੇ ਆ, ਜਿਹੜੀ ਵੀ ਆਟਾ, ਹਾਂ ਜੀ, ਪਈ ਜਾਂਦੇ ਆ।
ਹਾਂ, ਆਟਾ ਵੀ ਹੀ ਜਾਂਦੇ ਆ ਵਧੀਆ।
ਤੇ ਜਿਵੇਂ ਜਿਵੇਂ ਆਈ ਜਾਂਦਾ, ਸਾਡੀ ਜਸਵੀਰ ਜੱਸੀ ਜਿਹੜਾ ਸਿੰਗਰ ਆ, ਉਹਨਾਂ ਦੀ ਟੀਮ ਨਾਲ ਗੱਲ ਹੋਈ ਵੀ ਆ, ਤੇ ਅੱਗੇ ਜਿਹੜੇ ਆਰਮੀ 'ਚ ਸਾਡੇ ਬੰਦੇ ਸੀਗੇ ਉਹਨਾਂ ਨਾਲ ਗੱਲ ਹੋਈ ਵੀ ਆ ਵੀ ਅਸੀਂ ਗਰਾਊਂਡ ਜ਼ੀਰੋ ਤੇ ਐਂਡ ਤੱਕ ਸਮਾਨ ਆ ਜਿਹੜਾ ਇਹ ਮੁਹੱਈਆ ਕਰਾ ਕੇ ਹੱਥ 'ਚ ਫੜਾਉਣ ਕੇ ਆਵਾਂਗੇ ਸਮਾਨ ਸਾਰਾ ਜੀ।
ਹਾਂ
ਇਹ ਨੌਜਵਾਨ ਮੁੰਡੇ ਨੇ ਜਿਹੜੇ ਇਹ ਸਾਰੇ ਮਤਲਬ ਆਪਣੀ ਸੇਵਾ ਆਪਣੇ ਤਨੋਂ ਮਨੋਂ ਸੇਵਾ ਕਰ ਰਹੇ ਨੇ।
ਠੀਕ ਆ।
ਔਰ ਇਹ ਤੋਂ ਇਲਾਵਾ ਦਾਲਾਂ ਬਹੁਤ ਆ ਚੁੱਕੀਆਂ ਨੇ, ਜਿਵੇਂ ਕਿ ਸਾਡੇ ਵੀਰ ਨੇ ਦਾਲਾਂ ਦੀ ਸੇਵਾ ਲੈਤੀ ਹੈ।
ਹਾਂ
ਇਹ ਕਹਿੰਦੇ ਵੀ ਜਿੰਨੀ ਤੁਸੀਂ ਪੈਕਿੰਗ ਕਰਨੀ ਹੈ 100 ਘਰ ਦੀ ਕਰ ਲਓ, ਜਿੰਨੀ ਪੈਕ ਕਰਾਂਗੇ ਉਹ ਸਾਰੀ ਦਾਲਾਂ ਦੀ ਸੇਵਾ ਇਹਨਾਂ ਨੇ ਲੈਤੀ ਹੈ ਜੀ।
ਲੈ ਦਾਨੀ ਵੀਰ ਬਾਈ ਵੱਡੇ ਤੋਂ ਵੱਡੇ ਪਏ ਨੇ।
ਬਾਕੀ ਅਸੀਂ ਪਿਹਾਈ ਦਾ
ਤੇ ਹਲੇ ਬਾਈ ਇਲਾਕਾ ਕੋਈ ਵੀ ਸਿਲੈਕਟ ਨਹੀਂ ਹੋਇਆ ਜਿੱਥੇ ਜਾਣਾ,
ਕੋਈ ਵੀ ਨਹੀਂ ਹੋਇਆ ਬਾਈ, ਗਏ ਹੋਏ ਨੇ ਬੰਦੇ।
ਦੇਖਣ ਹੀ ਗਏ ਹੁਣ, ਹਲੇ ਐ ਨਹੀਂ ਪਤਾ ਕਿੱਧਰ ਜਾਣਾ ਆਪਾਂ ਨੇ।
ਹਾਂ, ਕੱਲ ਨੂੰ ਫੇਰ, ਕੱਲ ਨੂੰ ਅਸੀਂ ਆਪ ਖੁਦ ਜਾਵਾਂਗੇ।
ਹਾਂ ਮਨਜੀਤ ਵਰਗੇ। ਮਨਜੀਤ ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ।
ਫੁੱਲ ਕਰ ਰਹੇ ਆ ਸੇਵਾ ਪੂਰਾ ਦਿਲ ਤੋਂ?
ਹਾਂ, ਵਧੀਆ ਜੀ, ਵਧੀਆ। ਹਾਂ ਜੀ ਹਾਂ।
ਸਾਰਾ ਦਿਲ ਤੇ ਬਾਈ। ਦੇਖ ਟਰਾਲੀ ਦੀ
ਇਹਨਾਂ ਨੇ ਟਰਾਲੀ ਦੀ ਸੇਵਾ ਕੀਤੀ ਹੈ ਜੀ, ਇਹਨਾਂ ਵੱਲੋਂ ਟਰਾਲੀ ਦੀ ਸੇਵਾ ਹੋਈ ਆ। ਤੇ ਇਹ ਮੁੰਡਾ ਕਹਿੰਦਾ ਵੀ ਇੱਕ ਮਹੀਨੇ ਲਈ ਟਰੈਕਟਰ ਦੀ ਸੇਵਾ, ਜਦੋਂ ਇਹ ਜੀ ਆਪਣਾ ਰਵੀ ਸਿੰਘ ਜੀ ਬਹਾਦਰ ਸਿੰਘ ਜੀ ਦਾ ਮੁੰਡਾ, ਤੇ ਇਹਨਾਂ ਵੱਲੋਂ ਇੱਕ ਮਹੀਨੇ ਲਈ ਟਰੈਕਟਰ ਦੀ ਸੇਵਾ, ਜਿੱਥੇ ਕਿਤੇ ਵੀ ਮਿੱਟੀ ਦੀ ਜ਼ਰੂਰਤ ਆ ਬਾਅਦ ਚ ਵੀ, ਹੁਣ ਤਾਂ ਅਸੀਂ ਕਰ ਹੀ ਰਹੇ ਹਾਂ, ਉਹ ਤੋਂ ਬਾਅਦ ਵੀ ਸਾਡੇ ਨਗਰ ਵੱਲੋਂ ਜੀ ਟਰੈਕਟਰ ਜਾਇਆ ਕਰਨਗੇ।
ਕਿਹੜਾ? ਰਵੀ ਸਿੰਘ ਮਾਰ ਕੈਮਰਾ, ਰਵੀ ਸਿੰਘ ਮੰਨ ਲਓ ਬਾਈ। ਹਾਂ
ਤੇ ਇਹਨਾਂ ਨੇ ਉਹਦੇ ਉਹ ਵੀ ਲਿਖਾਇਆ, ਸਾਡੇ ਕੋਲ ਲਿਸਟਾਂ ਬਹੁਤ ਬਣੀਆਂ ਪਈਆਂ ਨੇ। ਹਰ ਇੱਕ ਵੀਰ ਭਰਾ ਨੇ, ਮਾਤਾ ਨੇ, ਜਿਹਦੇ ਆਪਣੇ ਘਰੇ ਚਾਹੇ ਨਹੀਂ ਵੀ ਦਾਣੇ ਪਰ ਘੱਟ ਨੇ, ਉਹਨੇ ਥੋੜੇ ਚੋਂ ਥੋੜਾ, ਬਹੁਤ ਚੋਂ ਬਹੁਤਾ ਸਭ ਨੇ ਹਿੱਸਾ ਪਾਇਆ ਜੀ।
ਇਹ ਚੱਕੀ ਵਾਲੇ ਨੇ ਇੱਕ ਡਾਇਲੌਗ ਮਾਰਿਆ ਸੀ, ਕਹਿੰਦਾ ਮੈਂ ਕਿਹਾ ਚੱਕੀ ਬੰਦ ਕਰ ਦੇ।
ਹਾਂਜੀ ਹਾਂਜੀ, ਤੇ ਚੱਕੀ ਦੀ ਬੰਦ ਕਰਦੇ ਆਪਾਂ ਉਹਨਾਂ ਨੂੰ ਕਿਹਾ ਜੀ ਭਾਈ ਉਹ ਵੀ ਅਸੀਂ ਸੇਵਾ 'ਚ ਜੇ 4 ਕਿਲੋ ਤੁਹਾਡਾ 5 ਆਪਣਾ ਰੁਕੂ, ਉਹਦੀ ਵੀ ਅਸੀਂ ਸੇਵਾ ਲਵਾਂਗੇ।
ਮੈਂ ਕਿਹਾ ਵੀਡੀਓ ਬਣਾਉਣੀ ਹੈ, ਚੱਕੀ ਬੰਦ ਕਰ ਦੇ। ਕਹਿੰਦਾ ਵੀ 3-4 ਕਿਲੋ ਉੱਡ ਜੂ, ਆਪਾਂ ਨੁਕਸਾਨ ਨਹੀਂ ਕਰਨਾ।
ਹਾਂਜੀ, ਨਹੀਂ ਉਹ ਆਪਾਂ ਸੇਵਾ 'ਚੋਂ ਦੇਵਾਂਗੇ ਜੀ।
ਤਾਂ ਹੀ ਉੱਚੀ ਬੋਲ ਰਹੇ ਆ ਬਾਈ।
ਪਰ ਇਹ ਚਲੋ ਗੱਲਾਂ ਵੈਸੇ ਕਰਤੀ, ਪਰ ਇਹਨਾਂ ਦਾ ਦਿਲ ਬਹੁਤ ਵੱਡਾ। ਇਹਨਾਂ ਵੱਲੋਂ ਮਤਲਬ ਜੀ ਜਿਹੜੀ ਵੀ ਆਊਗੀ ਸੇਵਾ ਉਹਦੀ ਅਸੀਂ ਕੋਈ ਪੈਸਾ ਤੇ ਕੋਈ ਪੈਕਿੰਗ ਦਾ ਪੈਸਾ ਨਹੀਂ ਲਵਾਂਗੇ, ਉਹ ਸਾਰਾ ਜੀ ਫ੍ਰੀ ਆਫ ਕੋਸਟ ਆ।
ਹਾਂ ਚੱਕੀ ਨਾਂ ਕੀ ਰਿਹਾ? ਗੋਰੂ ਸੇਠ ਆ ਨਾ ਬਾਈ?
ਗੌਰੂ ਜੀ, ਹਾਂਜੀ, ਮਨੋਜ ਕੁਮਾਰ, ਮਤਲਬ ਚੱਕੀ ਦੇ ਨਾਂ ਨਾਲ ਇਹ ਜਾਣੇ ਜਾਂਦੇ ਜੀ ਗੋਰੂ ਸੇਠ ਦੇ।
ਹਾਂ
ਧੰਨਵਾਦ ਜੀ।
ਧੰਨਵਾਦ ਬਾਈ, ਮੇਰੇ ਪਿੰਡ ਦੇ ਲੱਗੇ ਹੋਏ ਨੇ ਮੁੰਡੇ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਜੀ।